ਕੋਈ ਬਹੁਤੇ ਲੰਬੇ ਚੌੜੇ ਭਾਸ਼ਣ ਦੇਣ ਨਹੀਂ ਆਏ। ਤੁਹਾਨੂੰ ਸਾਰਾ ਪਤਾ ਹੈ, ਲਗਭਗ ਇੱਕ ਹਫ਼ਤਾ ਰਹਿ ਗਿਆ। ਇੱਕ ਅਚਨਚੇਤ ਘਟਨਾ ਦੇ ਵਿੱਚ ਸਾਡੇ ਐਮਐਲਏ ਗੋਗੀ ਜੀ, ਉਹ ਪ੍ਰਮਾਤਮਾ ਦੇ ਚਰਨਾਂ 'ਚ ਜਾ ਨਿਵਾਜੇ। ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੁਸੀਂ ਪਹਿਲਾਂ 2022 ਦੇ ਵਿੱਚ ਇਹਨਾਂ ਬੂਥਾਂ ਤੋਂ ਹੀ ਆਮ ਆਦਮੀ ਪਾਰਟੀ ਨੂੰ ਭਾਰੀ ਗਿਣਤੀ 'ਚ ਜਿਤਾ ਕੇ ਜਿਹੜਾ ਫਤਵਾ ਦਿੱਤਾ ਸੀ। ਸੋ ਹੁਣ ਬਾਈ ਇਲੈਕਸ਼ਨ ਹੈ, 19 ਤਰੀਕ ਨੂੰ 1 ਨੰਬਰ ਦਾ ਬਟਨ ਹੈ, ਪਹਿਲੇ ਨੰਬਰ ਤੇ ਬਟਨ ਹੈ, ਤਾਂ ਝਾੜੂ ਵਾਲਾ ਬਟਨ। ਹੁਣ ਤਾਂ ਤੁਹਾਨੂੰ ਵੀ, ਪਹਿਲਾਂ ਤਾਂ ਝਾੜੂ 14 ਚ ਤਾਂ ਝਾੜੂ ਨਵਾਂ ਨਵਾਂ ਆਇਆ ਸੀ ਆਪਣੇ ਕੋਲੇ, ਤੇ ਉਦੋਂ ਆਪਾਂ ਨੂੰ ਲੱਭਣਾ ਪੈਂਦਾ ਸੀ ਵੀ ਕਿੱਥੇ ਜੇ ਹੈ। ਹੁਣ ਤਾਂ ਜਾਣ ਸਾਰ ਆਪਣੀ ਪਹਿਲਾਂ ਨਿਗਾਹ ਹੀ ਝਾੜੂ ਤੇ ਜਾਂਦੀ ਹੈ, ਸਿੱਧੇ ਹੀ ਦੱਬ ਦਿੰਦੇ ਹਾਂ। ਹੁਣ ਤਾਂ ਆਪਾਂ ਨੂੰ ਮਤਲਬ ਜਾਣ ਪਛਾਣ ਹੋ ਗਈ, ਹੈ ਨਾ? ਪਹਿਲਾਂ ਇੱਕ ਤੁਸੀਂ ਦੇਖੋ ਕਿੰਨੇ ਤੇਜ਼ ਨੇ ਇਹ, ਮਤਲਬ ਕਿਸ ਪੱਧਰ ਤੱਕ ਚਲੇ ਜਾਂਦੇ ਨੇ ਜਿੱਤਣ ਹਰਾਉਣ ਲਈ, ਕਿ ਕੁਝ ਉਮੀਦਵਾਰ ਜਿਹੜੇ ਆਜ਼ਾਦ ਉਮੀਦਵਾਰ, ਉਹਨੂੰ ਬੈਟਰੀ ਦਾ ਚੋਣ ਨਿਸ਼ਾਨ ਦੇ ਦਿੰਦੇ ਸੀ। ਬਾਅਦ ਚ ਅਸੀਂ ਸ਼ਿਕਾਇਤ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਉਹ ਬੰਦ ਕਰਵਾਇਆ। ਬੈਟਰੀ ਵੀ ਝਾੜੂ ਵਰਗੀ ਐ ਹੁੰਦੀ ਸੀ ਤੇ ਉਹ ਚੋਂ ਜਿਹੜੀਆਂ ਕਿਰਨਾਂ ਨਿਕਲਦੀਆਂ ਸੀ, ਤਾਂ ਬਹੁਤ ਸਾਰੇ ਲੋਕ ਝਾੜੂ ਸਮਝ ਕੇ ਬੈਟਰੀ ਨੂੰ ਵੋਟ ਪਾ ਦਿੰਦੇ ਸੀ। ਦਿੱਲੀ 'ਚ ਬਹੁਤ ਵੋਟਾਂ ਇਸ ਤਰ੍ਹਾਂ ਦੀਆਂ ਪੈ ਗਈਆਂ ਸੀ ਬੈਟਰੀ ਚੋਣ ਨਿਸ਼ਾਨ ਨੂੰ ਸਰ, ਜਦੋਂ 28 ਸੀਟਾਂ ਆਈਆਂ ਸੀ, 49 ਦਿਨ ਦੀ ਸਰਕਾਰ ਸੀ। ਸੋ ਹੁਣ ਬਾਅਦ 'ਚ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਬੈਟਰੀ ਚੋਣ ਨਿਸ਼ਾਨ ਹੁਣ ਨਹੀਂ ਕਿਸੇ ਨੂੰ ਆਜ਼ਾਦ ਨੂੰ ਮਿਲ ਸਕਦਾ, ਕਿਉਂਕਿ ਇਹ ਤਾਂ, ਅੱਛਾ, ਫਿਰ ਉਸੇ ਨਾਂ ਦੇ ਦੋ ਬੰਦੇ ਖੜੇ ਕਰ ਦਿੰਦੇ ਆ ਜੀ। ਫਿਰ ਉਹ ਫੋਟੋ ਲੱਗਣ ਲੱਗੀ ਆ ਹੁਣ। ਹੁਣ ਫੋਟੋ ਵੀ ਹੋਊਗੀ, ਸਾਹਮਣੇ ਚੋਣ ਨਿਸ਼ਾਨ ਹੋਊਗਾ। ਆਰਾਮ ਨਾਲ, ਬਾਹਲੀ ਕਾਹਲੀ ਨਹੀਂ ਕਰਨੀ, ਬਟਨ ਦੇ ਪਹਿਲੇ ਨੰਬਰ ਤੇ ਦੇਖ ਕੇ ਦੱਬ ਦੇਣਾ ਤੇ ਉਹਦੇ ਨਾਲ ਕੀ ਹੋਊਗਾ? 19 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਮੰਗ ਪੱਤਰ ਤੁਸੀਂ ਦਿਓਗੇ, ਇੱਕ ਪਾਸੇ ਸਾਈਨ ਸੰਜੀਵ ਅਰੋੜਾ ਦੇ ਹੋਣਗੇ, ਇੱਕ ਪਾਸੇ ਸਾਈਨ ਮੇਰੇ ਹੋਣਗੇ। ਕੰਮ ਨਹੀਂ ਤੁਹਾਡਾ ਸਨੇਤ ਪਿੰਡ ਵਾਲਿਆਂ ਦਾ ਕੋਈ ਰੁਕੂਗਾ। ਚਾਹੇ ਸੀਵਰੇਜ ਦਾ ਕੰਮ ਹੈ, ਬਿਜਲੀ ਦਾ ਕੰਮ ਹੈ, ਚਾਹੇ ਉਹ ਪਾਣੀ ਦੀ ਨਿਕਾਸੀ ਹੈ, ਚਾਹੇ ਉਹ ਕੋਈ ਹੋਰ ਲਾਈਟਾਂ ਦਾ, ਸੋਲਰ ਲਾਈਟਾਂ ਦਾ, ਬਿਜਲੀ ਸਟਰੀਟ ਲਾਈਟਾਂ ਦਾ, ਕੋਈ ਵੀ ਕਿਸੇ ਕਿਸਮ ਦਾ ਕੰਮ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲੇ ਦਿਨ ਤੋਂ ਹੀ ਕੰਮ ਕਰਨ ਲੱਗ ਗਏ ਸੀ। ਆਮ ਤੌਰ ਤੇ ਸਰਕਾਰਾਂ ਆਖਰੀ ਸਾਲ ਕਰਦੀਆਂ ਨੇ ਜਾਂ ਆਖਰੀ ਮਹੀਨਿਆਂ 'ਚ ਕਰਦੀਆਂ ਨੇ, ਕਹਿੰਦੇ ਲੋਕਾਂ ਨੂੰ ਯਾਦ ਰਹਿ ਜਾਂਦੇ ਕੰਮ ਇਹ। ਪਰ ਸਾਨੂੰ ਇਹ ਹੈ ਕਿ 5 ਦੇ 5 ਸਾਲ ਲੋਕਾਂ ਨੂੰ ਯਾਦ ਰਹਿਣ ਕਿ ਯਾਰ ਕੰਮ ਹੋਏ ਸੀ ਤਾਂ ਉਸ ਸਰਕਾਰ ਵੇਲੇ ਹੋਏ ਸੀ। ਵੀ 54,154 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ ਮੈਂ, 54,154 ਨੌਕਰੀਆਂ ਸਰਕਾਰੀ, ਕੋਈ ਪਟਵਾਰੀ, ਕੋਈ ਉਹ ਐਸਡੀਓ, ਕੋਈ ਕਿਸੇ ਸਿਹਤ ਵਿਭਾਗ 'ਚ, ਕੋਈ ਕਿਤੇ, ਬਹੁਤ ਵੱਡੀਆਂ ਵੱਡੀਆਂ ਨੌਕਰੀਆਂ ਪੜ੍ਹਾਈ ਦੇ ਮੁਤਾਬਕ ਜਿਹੜੀਆਂ ਦਿੱਤੀਆਂ।
ਇਹ ਤੋਂ ਪਹਿਲਾਂ ਕੋਈ ਨੌਕਰੀ ਨਹੀਂ ਮਿਲਦੀ ਸੀ, ਜੇ ਕੋਈ ਮਿਲਦੀ ਸੀ ਤਾਂ ਸਿਫਾਰਿਸ਼ ਤੋਂ ਬਿਨਾਂ ਨਹੀਂ ਮਿਲਦੀ ਸੀ, ਮੰਤਰੀ ਲੱਭਣੇ ਪੈਂਦੇ ਸੀ। ਲੋਕ ਡਿਗਰੀਆਂ ਲੈ ਕੇ ਆਪਣੇ ਹੱਥਾਂ 'ਚ ਤੁਰੇ ਫਿਰਦੇ ਸੀ, ਧੱਕੇ ਖਾਂਦੇ, ਉਹਨਾਂ ਨੇ ਸਿਫਾਰਿਸ਼ਾਂ ਲਾਉਂਦੀਆਂ ਜਾਂ ਪੈਸੇ ਲੈਂਦੇ ਸੀ। ਸੋ ਇਸ ਕਰਕੇ ਆਮ ਆਦਮੀ ਪਾਰਟੀ ਨੇ ਜਿਹੜਾ ਇਹ ਦੇਸ਼ ਦੇ ਵਿੱਚ ਸ਼ੁਰੂ ਕੀਤਾ ਕਿ ਬਾਕੀ ਪਾਰਟੀਆਂ ਦੇ ਮੈਨੀਫੈਸਟੋ ਵੀ ਬਦਲ ਗਏ, ਹੁਣ ਸਕੂਲਾਂ ਦੀ ਗੱਲ ਹੁੰਦੀ ਹੈ, ਉਹਨਾਂ ਕੋਲੇ ਵੀ ਹੁਣ ਹਸਪਤਾਲਾਂ ਦੀ ਗੱਲ ਕਰਨ ਲੱਗ ਗਏ ਉਹ, ਕਿਉਂਕਿ ਪਹਿਲਾਂ ਤਾਂ ਆਪਾਂ ਨੂੰ ਐਂ ਬਸ ਇੱਧਰ ਨੂੰ ਲੈ ਗਏ, ਕਦੇ ਇੱਧਰ ਨੂੰ ਲੈ ਗਏ। 5 ਸਾਲਾਂ ਬਾਅਦ ਉਹਨਾਂ ਦੀ ਵਾਰੀ ਆਉਣੀ ਹੁੰਦੀ ਸੀ। ਦੋ ਪਾਰਟੀਆਂ ਸੀ, ਇੱਕ ਤੋਂ ਦੁਖੀ ਹੋ ਕੇ ਦੂਜੇ ਕੋਲੇ, ਦੂਜੇ ਤੋਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ, ਬਸ ਆਹੀ ਹੁੰਦਾ ਸੀ, ਹੋਰ ਕੋਈ ਹੱਲ ਵੀ ਨਹੀਂ ਸੀਗਾ। ਹੁਣ ਤੀਜੀ ਆਪਸ਼ਨ ਆਈ ਹੈ ਤਾਂ ਫਿਰ ਹੁਣ ਕੰਪੀਟੀਸ਼ਨ ਹੋ ਗਿਆ। ਕੰਪੀਟੀਸ਼ਨ ਕਾਹਦਾ ਹੋ ਗਿਆ? ਹੁਣ ਤਾਂ ਹਾਰ ਹੀ ਗਏ। 22 ਦੇ ਵਿੱਚ ਤੁਸੀਂ ਐਸੇ ਐਸੇ ਬੰਦੇ ਹਰਾਏ ਆ ਵੀ ਉਹਨਾਂ ਨੂੰ ਅੱਜ ਤੱਕ ਸਮਝ ਨਹੀਂ ਆ ਰਹੀ ਵੀ ਮੈਨੂੰ ਵੋਟਾਂ ਕਿਉਂ ਨਹੀਂ ਪਈਆਂ। ਇਹ ਕਹੀ ਤਾਂ ਜਾਂਦਾ ਹੈ, ਸੁਖਬੀਰ ਬਾਦਲ ਸੁਣਿਆ ਨਹੀਂ? ਕਹਿੰਦਾ ਯਾਰ ਚੰਗਾ ਭਲੀ ਗੱਡੀ ਆਪਣੀ ਲੀਹ ਤੇ ਚੜ੍ਹਨ ਲੱਗੀ ਸੀ, ਆ ਝਾੜੂ ਵਾਲਿਆਂ ਨੇ ਪੰਗਾ ਪਾਤਾ। ਲੈ ਦੱਸ, ਪੰਗਾ ਪਾਤਾ ਹੀ ਕਹਿੰਦਾ ਯਾਰ ਤੂੰ ਲੋਕਾਂ ਨੇ, ਮਤਲਬ ਲੋਕਾਂ ਦੇ ਫਤਵੇ ਨੂੰ ਪੰਗਾ ਕਹਿ ਰਹੇ ਹੋ, ਲੋਕਾਂ ਦੇ ਫਤਵੇ ਨੂੰ ਪੰਗਾ ਕਹਿ ਰਹੇ ਨੇ। ਹਾਂ, ਉਹਨਾਂ ਵਾਸਤੇ ਪੰਗਾ ਹੋ ਸਕਦਾ ਕਿਉਂਕਿ ਉਹਨਾਂ ਕੰਮ ਬਣਨ ਲੱਗੇ ਸੀ। ਕਿਹੜਾ ਕੰਮ ਬਣਨ ਲੱਗਿਆ ਸੀ ਤੁਹਾਡਾ ਯਾਰ? ਤੁਹਾਡੇ ਕੰਮਾਂ ਨੇ ਤਾਂ, ਜਿਹੜੇ ਕੰਮ ਬਣ ਗਏ ਸੀ ਉਹਨਾਂ ਨੇ ਤਾਂ ਸਾਨੂੰ ਪੰਜਾਬ ਨੂੰ ਪਿੱਛੇ ਪਾਇਆ। ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ, ਸਾਰੇ ਦੇਸ਼ ਦੇ ਪੇਪਰਾਂ ਸਿਲੇਬਸਾਂ 'ਚ ਆਉਂਦਾ ਸੀ, ਵੱਡੇ ਵੱਡੇ ਪੇਪਰਾਂ 'ਚ, ਕੰਪੀਟੀਸ਼ਨਾਂ 'ਚ ਪੰਜਾਬ ਬਾਰੇ ਕਿ ਭਾਰਤ ਦਾ ਸਭ ਤੋਂ ਵਿਕਸਿਤ ਤੇ ਖੁਸ਼ਹਾਲ ਸੂਬਾ ਕਿਹੜਾ ਹੈ, ਉਹਦਾ ਸਹੀ ਉੱਤਰ ਹੁੰਦਾ ਸੀ ਪੰਜਾਬ, ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ। ਅੱਜ 17ਵੇਂ ਨੰਬਰ ਤੇ ਮਾਰਿਆ ਚੱਕ ਕੇ ਜੀ ਨਾ। ਹੁਣ ਅੱਜ ਅਸੀਂ ਕ੍ਰਿਕਟ ਦੇ ਸਟੇਡੀਅਮ ਦਾ ਉਦਘਾਟਨ ਕਰਕੇ ਆਏ ਹਾਂ ਜਲੰਧਰ ਬਲਟਨ ਪਾਰਕ ਦੇ ਵਿੱਚ। ਹਾਕੀ ਦਾ, ਕ੍ਰਿਕਟ ਦਾ, ਵਾਲੀਬਾਲ ਦਾ, ਟੈਨਿਸ ਦਾ ਖੇਡਣਗੇ ਬੱਚੇ। ਜਦੋਂ ਖੇਡਾਂ ਵੱਲ ਆਉਣਗੇ, ਸਰੀਰ ਨਾਲ ਪਿਆਰ ਹੋਊਗਾ, ਸਰੀਰ ਨਾਲ ਪਿਆਰ ਹੋਊਗਾ, ਆ ਬੁਰੀ ਸੰਗਤ ਤੋਂ, ਨਸ਼ਾ ਨੁਸ਼ਿਆਂ ਤੋਂ ਬਚ ਜਾਣਗੇ। ਸੋ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਦੇ 'ਚ ਤੁਸੀਂ ਬਹੁਤ ਸਾਥ ਦੇ ਰਹੇ ਹੋ, ਧੰਨਵਾਦ। ਸੋ ਵੀਰੋ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਉਹ ਤਾਂ ਗਾਲਾਂ ਕੱਢਣ ਵਾਲੇ ਨੇ ਜੀ, ਉਹ ਤਾਂ ਹਾਰ ਕੇ ਵੀ ਕੱਢੀ ਜਾਂਦਾ, ਜਿੱਤ ਕੇ ਤਾਂ ਕੱਢਣੀ ਹੈ ਉਹਨਾਂ ਨੇ। ਉਹਨਾਂ ਕੋਲ ਤਾਂ ਕੱਲੀਆਂ ਗਾਲਾਂ ਨੇ, ਹੋਰ ਕੁਝ ਨਹੀਂ। ਤਿੰਨ ਚਾਰ ਸੈਸ਼ਨ ਹੋਣੇ ਆ। ਆ ਇੱਕ ਤਾਂ ਹੁਣ ਮੌਨਸੂਨ ਵਾਲਾ ਹੋਣਾ ਹੈ ਅਗਲੇ ਮਹੀਨੇ, ਉਹ ਤੋਂ ਬਾਅਦ ਵਿੰਟਰ ਸੈਸ਼ਨ ਹੈ, ਉਹ ਤੋਂ ਬਾਅਦ ਬਜਟ ਹੈ, ਬਸ ਉਦੋਂ ਬਾਅਦ ਕੋਡ ਲੱਗ ਜਾਣਾ। ਤਿੰਨ ਚਾਰ ਸੈਸ਼ਨ ਨੇ, ਉਹ ਸੈਸ਼ਨ 'ਚ ਪਰਲੇ ਪਾਸੇ ਬੈਠਿਆ ਕਰੂਗਾ ਜੇ ਵੋਟਾਂ ਪਾ ਵੀ ਦਿੱਤੀਆਂ ਤੁਸੀਂ, ਉੱਥੇ ਬਹਿ ਕੇ ਗਾਲਾਂ ਕੱਢ ਕੇ ਮੁੜ ਜਾਇਆ ਕਰਨਗੇ, ਬਸ ਹੋਰ ਕੀ ਕਰਦੇ ਆ। ਹੁਣ ਵੀ ਤਾਂ ਹੀ ਮੁੜ ਜਾਂਦੇ ਨੇ ਕਾਂਗਰਸ ਵਾਲੇ।
ਉੱਥੇ ਬੋਲਿਆ ਨਹੀਂ ਜਾਂਦਾ। ਵਿਧਾਨ ਸਭਾ 'ਚ ਤਾਂ ਬੋਲਣ ਨੂੰ ਹੈ ਨਹੀਂ ਕੁਝ। ਮੈਂ ਕਹਿ ਦੇਣਾ ਉਹਨਾਂ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਚਲੋ ਕਰੋ। ਤੇ ਤੁਸੀਂ ਖਰਾਬ ਕੀਤਾ ਹੋਇਆ, ਉੱਥੋਂ ਤੱਕ ਆਉਂਦੇ ਨਹੀਂ, ਬਾਹਰ ਜਾ ਕੇ ਬੋਲਣ ਲੱਗ ਜਾਂਦੇ ਆ। ਸੋ ਉਹ ਬੰਦੇ ਨੂੰ ਵੋਟਾਂ ਪਾਓ ਜਿਹਨੂੰ ਵੋਟ ਪਾ ਕੇ ਆਪਾਂ ਨੂੰ ਲੱਗੇ ਯਾਰ ਸਾਡੇ ਜਵਾਕਾਂ ਦਾ, ਸਾਡੇ ਘਰ ਦਾ ਫਿਊਚਰ ਜਿਹੜਾ ਉਹ ਸੇਫ ਹੱਥਾਂ 'ਚ ਹੈ, ਹੁਣ ਕਿਸੇ ਗੁੰਡਿਆਂ ਬਦਮਾਸ਼ਾਂ ਦੇ ਹੱਥਾਂ 'ਚ ਨਹੀਂ ਹੈਗਾ। ਸੋ ਵੀਰੋ, ਬਹੁਤ ਤੁਹਾਡਾ ਜਜ਼ਬਾ ਜੋਸ਼ ਮੈਂ ਦੇਖ ਰਿਹਾ। ਇਸ ਕਰਕੇ ਜਿੱਥੇ ਵੀ ਅਸੀਂ ਗਏ ਹਾਂ, ਅਸੀਂ ਹੈਬੋਵਾਲ ਗਏ ਹਾਂ, ਅਸੀਂ ਵਾਰਡ ਲਗਭਗ ਸਾਰੇ ਵਾਰਡਾਂ 'ਚ ਜਾ ਰਹੇ ਹਾਂ, ਜਵਾਹਰ ਕੈਂਪ ਗਏ ਹਾਂ, ਸਾਰੇ ਵਾਰਡਾਂ 'ਚ ਅਸੀਂ ਜਾ ਰਹੇ ਹਾਂ, ਤੁਹਾਡੇ ਪਿੰਡ ਆਏ ਹਾਂ। ਜਿੱਥੇ ਵੀ ਜਾ ਰਹੇ ਹਾਂ, ਲੋਕ ਇਹੀ ਕਹਿੰਦੇ ਆ ਕਿ ਜੀ ਅਸੀਂ ਸੋਚ ਰੱਖਿਆ, ਊਂ ਭਾਵੇਂ ਜੋ ਮਰਜ਼ੀ ਇਹ ਕਹੀ ਜਾਣ ਸੋਸ਼ਲ ਮੀਡੀਆ ਤੇ ਫਲਾਨਾ, ਅਸੀਂ ਮਨ ਆਪਣਾ ਬਣਾ ਰੱਖਿਆ, ਕਿਉਂਕਿ 7 ਦਿਨ ਰਹਿ ਗਏ। ਹੁਣ ਕੋਈ ਤੁਸੀਂ ਇਹੋ ਜਿਹਾ ਕੁਛ ਤਾਂ ਉਧਰੋਂ ਕੋਈ ਨਾ ਉਧਰੋਂ ਕੋਈ ਵੀ ਇਹੋ ਜਿਹਾ ਭਾਸ਼ਣ ਦੇਤਾ ਜਾਂ ਕੋਈ ਹੋਰ ਵੀ ਉਹਦੇ ਨਾਲ ਤੁਸੀਂ ਬਦਲ ਜਾਓਗੇ। ਉਹ ਸਿਆਣੇ ਕਹਿੰਦੇ ਆ, ਕਹਿੰਦੇ ਵੀ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ। ਕੁੜੀ ਦੇ ਜਦੋਂ ਆਨੰਦ ਕਾਰਜ ਹੁੰਦੇ ਆ ਤਾਂ ਉਹ ਕੁੜੀ ਵਾਲਿਆਂ ਵੱਲੋਂ ਕੁੜੀ ਨਾ ਸਿੱਖਿਆ ਦੇਣ ਲੱਗ ਜਾਂਦੀ ਹੈ, ਆਪਣੇ ਸਹੁਰੇ ਨੂੰ ਬਾਪ ਸਮਝੀਂ, ਸੱਸ ਨੂੰ ਮਾਂ ਸਮਝ ਕੇ ਪੈਰੀਂ ਹੱਥ ਲਾਈਂ ਭੈਣੇ, ਹਨਾ। ਆਹ ਉਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ। ਜੇ ਉਹਨੇ ਸੱਸ ਦੀ ਗੁੱਤ ਪੱਟਣੀ ਹੋਵੇ, ਉਹ ਪਹਿਲੇ ਦਿਨ ਜਾ ਕੇ ਦੂਜੇ ਦਿਨ ਪੱਟੂਗੀ, ਉਹਦੇ ਨਾਲ ਉਹਦਾ ਸੁਭਾਅ ਨਹੀਂ ਬਦਲਦਾ। ਉਹ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ, ਠੀਕ ਹੈ ਨਾ? ਸੋ ਹੁਣ ਤਾਂ ਮਨ ਬਣਾ ਚੁੱਕੇ ਹੋ ਤੁਸੀਂ, ਪਰ ਉਹਨਾਂ ਦਾ ਹੰਕਾਰ ਦੇਖੋ, ਬੋਰਡਾਂ ਚੋਂ ਵੀ ਝਲਕਦਾ, ਬੋਰਡਾਂ ਚੋਂ। ਬੋਰਡ ਵੀ ਐਂ ਲਾਏ ਹੋਏ ਨੇ, ਆਸ਼ੂ is must, ਲੈ ਵੀ ਆਸ਼ੂ ਜ਼ਰੂਰੀ ਹੈ। ਕਿਉਂ ਬਈ, ਕਿਉਂ ਜ਼ਰੂਰੀ ਹੈ ਬਈ? ਸੜਕ ਕੀ ਗੱਲ, ਉਹ ਸਾਡੀ ਮਜਬੂਰੀ ਹੈ। ਜਿਹੜਾ ਜ਼ਰੂਰੀ ਹੈ ਉਹਦੇ ਬਾਰੇ ਤੁਹਾਨੂੰ ਪਤਾ ਹੈ, ਉਹ ਬੰਦਾ ਜ਼ਰੂਰੀ ਹੈ। ਉਹ ਬੰਦਾ ਐਸਾ ਹੈ, ਦਿੱਲੀ ਦੇ ਇੱਕ ਗਰੀਬ ਇਲਾਕੇ ਦਾ ਕੋਈ ਬੱਚਾ ਸੀਗਾ, ਅਖਬਾਰ 'ਚ ਆ ਗਿਆ, ਉਹਨੂੰ ਕੋਈ ਇਹੋ ਜਿਹੀ ਬਿਮਾਰੀ ਹੋ ਗਈ ਜਿਹੜੀ 1 ਕਰੋੜ ਬੱਚੇ ਚੋਂ ਇੱਕ ਨੂੰ ਹੁੰਦੀ ਹੈ। ਤੇ ਉਹ ਜਿਹੜਾ ਟੀਕਾ ਲੱਗਦਾ 16 ਕਰੋੜ ਰੁਪਏ ਦਾ ਹੈ, ਸਵਿਟਜ਼ਰਲੈਂਡ 'ਚ ਬਣਦਾ ਜੀ। ਤਾਂ ਇਹਨਾਂ ਨੇ ਕੋਸ਼ਿਸ਼ ਕਰਨ ਲੱਗ ਗਏ, ਸੰਜੀਵ ਅਰੋੜਾ ਜੀ ਮੇਰੇ ਕੋਲ ਵੀ ਆਏ ਸੀ, ਕੇਜਰੀਵਾਲ ਸਾਹਿਬ ਕੋਲ ਵੀ ਗਏ ਸੀ। ਅਸੀਂ ਕਿਹਾ ਵੀ ਜਿੰਨਾ ਅਸੀਂ ਕਰ ਸਕਦੇ ਹਾਂ ਦੋਸਤਾਂ ਮਿੱਤਰਾਂ ਤੋਂ ਕਰਾ ਦਿੰਦੇ ਹਾਂ। ਤੇ 16 ਕਰੋੜ 'ਚ ਬਹੁਤ ਜ਼ਿਆਦਾ ਹੈ। ਕਹਿੰਦੇ ਨਹੀਂ, ਬੱਚੇ ਦੀ ਜਾਨ ਬਚਾਉਣੀ ਆਪਾਂ ਨੇ। ਹਾਲਾਂਕਿ ਉਹਨੂੰ ਜਾਣਦੇ ਨਹੀਂ ਸੀ ਪਰਿਵਾਰ ਨੂੰ। ਇਹਨਾਂ ਨੇ ਕਰ ਕਰਾ ਕੇ ਉਹ ਕੰਪਨੀ ਨਾਲ ਵੀ ਗੱਲ ਕੀਤੀ, ਉਹ ਤੋਂ 4 ਕਰੋੜ ਰੁਪਈਆ ਘਟਾ ਲਿਆ ਉਹਨਾਂ ਨੇ ਵੀ ਚਲੋ ਲਾਗਤ ਦੇ ਦਿਓ ਸਾਨੂੰ। 12 ਕਰੋੜ ਰੁਪਈਆ, 12 ਕਰੋੜ ਰੁਪਈਆ। ਬਾਲੀਵੁੱਡ ਵਾਲਿਆਂ ਕੋਲੇ ਵੀ ਗਏ, ਸਿੰਗਰਾਂ ਕੋਲੇ ਵੀ ਗਏ, 12 ਕਰੋੜ ਰੁਪਈਆ ਇਕੱਠੇ ਕਰਕੇ ਟੀਕਾ ਲਵਾ ਕੇ ਉਹ ਬੱਚੇ ਦੀ ਜਾਨ ਬਚਾਤੀ ਜੀ ਬੰਦੇ ਨੇ। ਜਿਹੜਾ ਬੰਦਾ